Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਮਾਤਾ ਗੁੱਜਰ ਕੌਰ, ਸਾਹਿਬਜਾਦਿਆਂ ਅਤੇ ਸ਼ਹੀਦ ਮੋਤੀ ਰਾਮ ਮਹਿਰਾ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 'ਪੈਸੰਜਰ ਵੈਨ ਯੂਨੀਅਨ ਧਾਰੀਵਾਲ' ਵੱਲੋਂ ਸਥਾਨਕ ਬੱਸ ਅੱਡਾ ਧਾਰੀਵਾਲ ਵਿਖੇ ਸਵੇਰ ਤੋਂ ਹੀ ਦੁੱਧ ਦੇ ਲੰਗਰ ਲਗਾਏ ਗਏ। ਜਿਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ, ਐਸਐਚਓ ਬਲਜੀਤ ਕੌਰ, ਬਲਾਕ ਪ੍ਰਧਾਨ ਬੀਬੀ ਸੁਖਵਿੰਦਰ ਕੌਰ ਬਾਜਵਾ, ਸਰਪੰਚ ਸਿਮਰਦੀਪ ਸਿੰਘ ਪੀਰ ਦੀ ਸੈਨ, ਪੰਡਿਤ ਨਰਿੰਦਰ ਪਰਿੰਜਾ ਆਦਿ ਨੇ ਸਮੂਲੀਅਤ ਕਰਕੇ ਲੰਗਰ ਦੀ ਸੇਵਾ ਵੀ ਨਿਭਾਈ। ਇਸ ਮੌਕੇ ਤੇ ਯੂਨੀਅਨ ਆਗੂਆਂ ਨੇ ਦੱਸਿਆ ਕਿ ਇਹਨਾਂ ਸ਼ਹੀਦੀ ਦਿਹਾੜੇ ਤੇ ਹਰ ਸਾਲ ਇਸੇ ਹੀ ਤਰ੍ਹਾਂ ਲੰਗਰ ਲਗਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਮੌਕੇ ਤੇ ਯੂਨੀਅਨ ਵੱਲੋਂ ਚੇਅਰਮੈਨ ਵਰਿੰਦਰ ਸਲਵਾਨ, ਪ੍ਰਧਾਨ ਸੁਭਾਸ਼ ਗਾਂਧੀ, ਖਜ਼ਾਨਚੀ ਹਰਮਿੰਦਰ ਸਿੰਘ, ਸਲਾਹਕਾਰ ਸੁਖਜੀਤ ਸੋਹਲ, ਉੱਪ ਪ੍ਰਧਾਨ ਬਚਨ ਲਾਲ ਸੂਬੇਦਾਰ, ਥਾਣੇਦਾਰ ਗੁਰਤੇਜ ਸਿੰਘ, ਕਾਕਾ, ਰੰਧਾਵਾ ਤਰੀਜਾ ਨਗਰ, ਬਾਬਾ ਇੰਦਰਪਾਲ ਸਿੰਘ, ਲਖਵਿੰਦਰ ਸਿੰਘ ਲੱਖਾ, ਅਸ਼ੋਕ ਕੁਮਾਰ, ਸਾਬਕਾ ਪ੍ਰਧਾਨ ਪੰਨੂੰ ਆਲੋਵਾਲ, ਦੀਪਕ ਕੁਮਾਰ, ਸੰਨੀ ਰੰਧਾਵਾ ਰਣੀਆ, ਦਲਜੀਤ ਮਸੀਹ, ਮੱਟੂ ਰਣੀਆ, ਮਨਜਿੰਦਰ ਸਿੰਘ, ਲਲਿਤ ਸ਼ਰਮਾਂ ਗੁਰਦਾਸਪੁਰ, ਕੁਲਵਿੰਦਰ ਸਿੰਘ ਕਰਮਾ, ਪਰਜਾਪਤ ਲੇਹਲ, ਨੰਬਰਦਾਰ ਸੁੱਚਾ ਸਿੰਘ ਮੂਲਿਆਂਵਾਲ, ਵਿਪੂ ਵੋਰਾ, ਦਿਲਬਾਗ ਸਿੰਘ, ਦੀਦਾਰ ਸਿੰਘ, ਬਿੱਲਾ ਬੰਦਿਆਂਵਾਲੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਧਾਰੀਵਾਲ ਦੇ ਵਿੱਚ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਯਾਦ ਵਿੱਚ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਆਟੋ ਯੂਨੀਅਨ ਧਾਰੀਵਾਲ ਨੇ ਇਹ ਅੱਜ ਲੰਗਰ ਲਗਾਇਆ ਦੁੱਧ ਦਾ ਤੇ ਹੋਰ ਵੀ ਕਾਫੀ, ਇਹ ਹਰ ਸਾਲ ਲਾਉਂਦੇ ਨੇ। ਇਹ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਯਾਦ ਵਿੱਚ ਹਰ ਸਾਲ ਇਹ ਧਾਰੀਵਾਲ ਦੇ ਵਿੱਚ ਲੰਗਰ ਲਾਉਂਦੇ ਨੇ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ। ਤੇ ਧਾਰੀਵਾਲ ਦੇ ਵਿੱਚ ਬਹੁਤ ਹੀ ਅੱਛਾ ਕੰਮ ਆ ਜਿਹੜਾ ਇਹ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਸਾਹਿਬਜ਼ਾਦਿਆਂ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਬਹੁਤ ਅੱਛਾ ਕੰਮ ਕਰਦੇ ਨੇ। ਮੈਂ ਕਹਿੰਦਾ ਸਾਡੇ ਧਾਰੀਵਾਲ ਤੇ ਵਾਹਿਗੁਰੂ ਅਪਾਰ ਕਿਰਪਾ ਬਣਾ ਕੇ ਰੱਖਣ। ਸਾਡੇ ਜਿੰਨੇ ਵੀ ਇਹ ਆਟੋ ਯੂਨੀਅਨ ਵਾਲੇ ਆ, ਸਾਰਿਆਂ ਨੇ ਜਿਨ੍ਹਾਂ ਨੇ ਵੀ ਇਹ ਲੰਗਰ ਲਗਾਇਆ ਵਾ, ਤੇ ਉਹਨਾਂ ਦੇ ਅਪਾਰ ਕਿਰਪਾ ਨਾਲ ਪਰਿਵਾਰ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਤੰਦਰੁਸਤੀਆਂ ਦੇਣ, ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਦੇ ਉਪਲਕਸ਼ ਵਿੱਚ ਸਾਡੇ ਵੀਰ ਭਰਾਵਾਂ ਛੋਟੇ ਹਾਥੀ ਯੂਨੀਅਨ ਵੱਲੋਂ ਅੱਜ ਇੱਥੇ ਲੰਗਰ ਵਰਤਾਇਆ ਜਾ ਰਿਹਾ ਦੁੱਧ ਦਾ। ਇਹ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਲਾਲ ਸਰਦਾਰ ਅਜੀਤ ਸਿੰਘ ਜੀ, ਸਰਦਾਰ ਜ਼ੋਰਾਵਰ ਸਿੰਘ ਜੀ ਔਰ ਸ਼੍ਰੀ ਫਤਿਹ ਸਿੰਘ ਜ਼ੋਰਾਵਰ ਸਿੰਘ, ਉਹਨਾਂ ਦੀ ਯਾਦ ਵਿੱਚ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਪਣੇ ਧਰਮ ਦੇਸ਼ ਵਿੱਚ ਆਜ਼ਾਦ ਘੁੰਮ ਰਹੇ ਹਾਂ, ਮੰਦਰਾਂ ਵਿੱਚ ਘੰਟੀਆਂ ਵੱਜ ਰਹੀਆਂ, ਤਿਲਕ ਲੱਗ ਰਹੀ ਹੈ, ਜਨੇਊ ਪਾ ਰਹੇ ਹਾਂ। ਉਹਨਾਂ ਨੇ ਧਰਮ ਦੀ ਖਾਤਰ ਆਪਣੀ ਕੁਰਬਾਨੀ ਦਿੱਤੀ। ਉਹਨਾਂ ਨੂੰ ਯਾਦ ਕਰਦੇ ਹੋਏ ਮੇਰੇ ਵੀਰ ਭਰਾਵਾਂ ਨੇ ਅੱਜ ਇਹ ਲੰਗਰ ਲਾਇਆ। ਸੱਚੇ ਪਾਤਸ਼ਾਹ ਅੱਗੇ ਬੇਨਤੀ ਆ ਵੀ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀ ਦੇਣ ਔਰ ਵਿਸ਼ਵ ਦਾ ਕਲਿਆਣ ਕਰਨ, ਸਰਬੱਤ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।